बोलिए श्री राम भगवान की जय, अयोध्या धाम की जय। ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਯੋਧਿਆ ਧਾਮ ਦੀ ਪ੍ਰਾਣ ਪ੍ਰਤਿਸ਼ਠਾ ਦੇ ਮੱਦੇਨਜ਼ਰ में दूसरी शोभा यात्रा निकाली जा रही है, जिसमें सभी शहर के मुख्य प्रमुख संस्थाएं जो भाग ले रही है। इस यात्रा में सबसे ज्यादा देखने का ये सबसे ज्यादा प्रसन्न हुआ मन कि सभी जो युवा वर्ग है, वो भी सभी आगे आए हैं। इस यात्रा को भव्य बनाने के लिए अमृतसर से जो वानर सेना आई है, सभी लोग इसका बहुत आनंद मान रहे हैं। हमारी प्रभु श्री राम से यही प्रार्थना है कि प्रभु राम जी आगे से उज्जवल भविष्य से सभी लोग, सभी आज जो जिले के लोग हैं, सभी भी इसमें हिस्सा लें। जय श्री राम।
ਅੱਜ ਬਹੁਤ ਵੱਡਾ ਦਿਨ ਹੈ, ਰਾਮ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਗੁਰਦਾਸਪੁਰ ਤੇ ਕੇਸਰੀ ਰੰਗ ਹੋ ਚੁੱਕਿਆ ਹੈ, ਕਿੰਨਾ ਲੱਗਦਾ ਹੈ?
ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ। ਅੱਜ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜਿਹੜੀ ਯਾਤਰਾ ਰੱਖੀ ਗਈ ਸੀ, ਤੁਸੀਂ ਕਹਿ ਰਹੇ ਸੀ ਅੱਜ ਬਹੁਤ ਵੱਡਾ ਦਿਨ ਹੈ। ਸਾਨੂੰ 2 ਮਹੀਨੇ ਹੋ ਗਏ ਸੀ ਲੋਕਾਂ ਨੂੰ ਇਹੋ ਸਮਝਾਉਂਦਿਆਂ ਨੂੰ ਵੀ ਅੱਜ ਬਹੁਤ ਵੱਡਾ ਦਿਨ ਆ। ਅੱਜ ਲੋਕਾਂ ਦਾ ਪੂਰਾ ਸਹਿਯੋਗ ਮਿਲਿਆ ਵਾ। ਸਮੂਹ ਸਮਾਜਿਕ, ਧਾਰਮਿਕ, ਰਾਜਨੀਤਿਕ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਯਾਤਰਾ ਕੱਢੀ ਗਈ। ਮੈਂ ਪਹਿਲਾਂ ਵੀ ਬੜੀ ਵਾਰੀ ਕਹਿ ਚੁੱਕਾ ਵਾਂ ਵੀ ਸ਼੍ਰੀ ਸਨਾਤਨ ਜਾਗਰਣ ਮੰਚ ਯਾਤਰਾ ਦੀ ਡੇਟ ਰੱਖਦਾ ਵਾ, ਪਰ ਉਹਨੂੰ ਸਫਲ ਜਿਹੜੇ ਨੇ ਉਹ ਲੋਕ ਬਣਾਉਂਦੇ ਨੇ। ਇਹਨਾਂ ਲੋਕਾਂ ਦੀ ਬਦੌਲਤ ਹੀ ਆ, ਭਾਵੇਂ ਉਹ ਸ਼ਹਿਰ ਨਿਵਾਸੀ ਨੇ, ਭਾਵੇਂ ਜਿੰਨੇ ਵੀ ਆਲੇ ਦੁਆਲੇ, ਜੇ ਮੈਂ ਪਿੰਡਾਂ ਦੇ ਨਾਂ ਲੈਣ ਲੱਗਾ ਤੇ ਬੜੀ ਲੰਬੀ ਸੂਚੀ ਹੋ ਜਾਏਗੀ। ਉਹਨਾਂ ਸਾਰਿਆਂ ਦਾ ਸਹਿਯੋਗ ਆ। ਅੱਜ ਮੇਰੇ ਖਿਆਲ ਨਾਲ 8 ਤੋਂ 10 ਬੱਸਾਂ ਨੇ ਜਿਹੜੀਆਂ ਪਿੰਡਾਂ ਚੋਂ ਆਈਆਂ ਨੇ ਔਰ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਯਾਤਰਾ ਅੱਜ ਸਫਲ ਹੋਈ ਆ। ਔਰ ਪ੍ਰਭੂ ਰਾਮ ਜੀ ਦਾ ਸਾਡੀ ਸਾਰੀ ਟੀਮ ਤੇ ਔਰ ਮੇਰੇ ਟੀਮ ਦੇ ਸਹਿਯੋਗ ਦੇ ਨਾਲ ਜਿਹੜਾ 2 ਮਹੀਨੇ ਕੰਮ ਕੀਤਾ, ਪੂਰੀ ਟੀਮ ਜਿਹੜੀ ਆ ਵਧਾਈ ਦੀ ਪਾਤਰ ਆ ਔਰ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਇਆ ਹੈ।
31 ਦਸੰਬਰ ਬਾਹਰ ਮਨਾਇਆ ਜਾਂਦਾ ਹੈ, ਪਰ ਅੱਜ 31 ਦਸੰਬਰ ਇੱਥੇ ਹੀ ਮਰ ਗਿਆ, ਇਹਦੇ ਬਾਰੇ।
ਦੇਖੋ, ਅਸੀਂ ਤੇ ਕਹਿ ਰਹੇ ਸੀ, ਪਰ ਲੋਕਾਂ ਨੇ ਉਹਨੂੰ ਸਾਬਤ ਕਰ ਦਿੱਤਾ, ਲੋਕੀ ਕਿਤੇ ਵੀ ਨਹੀਂ ਗਏ। ਜੈ ਸ਼੍ਰੀ ਰਾਮ, ਸ਼੍ਰੀ ਰਾਮ।
ਅੱਜ ਬਹੁਤ ਵੱਡਾ ਦਿਨ ਹੈਗਾ, ਸ਼੍ਰੀ ਰਾਮ ਪ੍ਰਤਿਸ਼ਠਾ ਸੰਬੰਧ ਵਿੱਚ ਜਿਹੜਾ ਸਨਾਤਨ ਜਾਗਰਣ ਮੰਚ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਇਹਦੇ ਬਾਰੇ ਦੱਸੋ।
ਮੈਂ ਇੱਥੇ ਸ਼੍ਰੀ ਰਾਮ ਜੀ ਦੀ ਯਾਦ ਵਿੱਚ ਯਾਤਰਾ ਜੋ ਨਿਕਲ ਰਹੀ ਆ, ਇੱਥੇ ਹਾਜ਼ਰੀ ਲਵਾ ਕੇ ਬਹੁਤ ਖੁਸ਼ ਆ। ਤੇ ਮੈਂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਰੌਣਕਾਂ ਸ਼ਹਿਰ 'ਚ ਲੱਗੀਆਂ ਰਹਿਣ, ਆਪਸੀ ਭਾਈਚਾਰਾ ਕਾਇਮ ਰਹੇ। ਇਹ ਤੀਸਰੀ ਯਾਤਰਾ ਤੇ ਜਿੰਨੇ ਸਾਰੇ ਪ੍ਰਬੰਧਕ ਨੇ, ਜਿੰਨੀ ਕਮੇਟੀ ਹੈ, ਇਹਦਾ ਬੜਾ ਵੱਡਾ ਉਪਰਾਲਾ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਇਹਨਾਂ ਦਾ ਇਸ ਗੱਲ ਤੇ ਸ਼ੁਕਰੀਆ ਕਿ ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਨੂੰ ਸੱਦਾ ਦਿੱਤਾ, ਹਰ ਧਰਮ ਦੇ ਲੋਕ ਸ਼ਾਮਲ ਹੋਏ ਔਰ ਇਸੇ ਤਰ੍ਹਾਂ ਮੇਲ ਮਿਲਾਪ ਰਹਿਣਾ ਚਾਹੀਦਾ।
ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਸ਼ਹਿਰ ਵਾਸੀਆਂ ਨੂੰ।
ਕਹਿ ਤਾ ਵੀ ਸੁੱਖ ਸਾਂਦ ਰਹੇ।
ਇਸ ਸ਼ੋਭਾ ਯਾਤਰਾ ਬਾਰੇ।
ਇਸ ਸ਼ੋਭਾ ਬਾਰੇ ਗੱਲ ਹੈ ਕਿ ਸ਼ਹਿਰ ਵਾਸੀਆਂ ਨੂੰ ਬੜੀ ਖੁਸ਼ੀ ਆ, ਬੜੀ ਖੁਸ਼ੀ ਲਹਿਰ ਆਈ ਹੈ, ਜਿਹੜਾ ਆਪਣੇ ਆਪ ਹੀ ਲੋਕੀ ਤੇ ਖੁਸ਼ੀ ਦੀ ਆਪ ਹੋ ਗਏ ਨੇ, ਲੋਕੀ ਆਪਣੇ ਘਰ ਬਾਰ ਛੱਡ ਕੇ, ਆਪਣੇ ਪਰਿਵਾਰ ਛੱਡ ਕਹਿੰਦੇ ਵੀ ਅਸੀਂ ਅੱਜ ਸਾਡੀ ਦੀਪਮਾਲਾ ਅੱਜ ਜਿਹੜੀ ਅੱਜ ਆ, ਦੀਵਾਲੀ ਸਾਡੀ ਅੱਜ ਆ, ਦੀਵਾਲੀ ਦੋ ਮਨਾਈਆਂ ਜਾਂਦੀਆਂ, ਇੱਕ ਰਾਮ ਜਨਮ ਜਿੱਦਾਂ ਅੱਜ ਦੇ ਦਿਨ, ਇੱਕ ਦੀਵਾਲੀ ਦੇ ਦਿਨ, ਦੋ ਦੀਵਾਲੀਆਂ ਮਨਾਈਆਂ ਜਾਂਦੀਆਂ। ਔਰ ਗੋਪਾਲ ਮੰਡੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ ਵੀ ਸਾਡੇ ਗੁਰਦਾਸਪੁਰ ਦੇ ਵਿੱਚ ਅੱਜ ਸਾਰੇ ਸ਼ਹਿਰ ਵਾਸੀ ਰਲ ਕੇ ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਕਰਦੇ ਨੇ ਔਰ ਨਵੇਂ ਸਾਲ ਦੀ ਆਉਣ ਦੀ ਸ਼ੁਭਕਾਮਨਾ ਸਭ ਨੂੰ ਦੇ ਰਹੇ ਨੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਨਵੇਂ ਸਾਲ ਦੇ ਸਭ ਨੂੰ ਸ਼ੁਭਕਾਮਨਾ ਦਿੰਦਾ ਹਾਂ। ਨਾਲੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਅਸੀਂ ਸਾਰੇ ਰਲ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਨ ਬਣਾਈਏ ਔਰ ਸਾਰੇ ਰਲ ਕੇ ਭਗਵਾਨ ਰਾਮ ਜੀ ਦੀ ਕਿਰਪਾ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਸ਼੍ਰੀ ਰਾਮ।